ਵਾਹਿਗੁਰੂ ਕਹਿ ਕੇ ਪਾਓ। ਗੀਤ ਗਾ ਲਓ। ਆਉਂਦਾ ਨਹੀਂ? ਆਉਂਦੇ ਨਹੀਂ? ਤੁਸੀਂ ਤਾਂ ਰੋਜ਼ ਗਾਉਂਦੇ।
ਭੈਣਾਂ ਭੂਣਾਂ ਹੀ ਗਾਉਂਦੀਆਂ।
ਪਾਣੀ ਦੁੱਧ ਮਧਾਣੀ ਸੁਲੱਖਣੀ ਨੇ ਪਾਇਆ। ਨੇੜੇ ਨੇੜੇ ਹੋ ਜਾਓ।
ਹਾਂ, ਪਾ ਲਓ ਤੁਸੀਂ।
ਗਾਓ।
ਤੂੰ ਵੀ ਪਾ ਲਾ ਭੈਣ ਜੀ।
ਪਾਓ ਪਾਓ ਭਾਬੀ ਜੀ।
ਛਿੰਦੀ ਵੇਂਹਦੀ ਨਹੀਂ। ਉਹ ਕਿੱਧਰ ਵੇਂਹਦੀ? ਉਹ ਗਾਉਣਾ। ਪਾਓ। ਚੱਲ ਜੱਸ, ਤੂੰ ਵੀ ਹੋ ਜਾਗਾ। ਰਮਨ, ਤੁਸੀਂ ਵੀ ਹੋ ਜਾਓ। ਸਾਰੀਆਂ ਜਣੀਆਂ ਪਾ ਲਓ।
ਥੋੜਾ ਥੋੜਾ ਪਾ ਲਓ, ਪਤਲਾ ਹੀ ਨਾ ਕਰ ਲੈ।
ਕੋਈ ਨਹੀਂ, ਹੋਰ ਪਾਉਣਾ ਹੀ ਆਟਾ। ਅਜੇ ਆਟਾ ਗੁੰਨਣਾ, ਭਰਨੀ ਭਰਾ।
ਗਾਓ ਭੈਣ।
ਆਟੇ ਪਾਣੀ ਦੁੱਧ ਸੁਲੱਖਣੀ ਨੇ ਪਾਇਆ, ਪਾਇਆ। ਆਟੇ ਪਾਣੀ ਭੈਣ ਸੁਲੱਖਣੀ ਨੇ ਪਾਇਆ। ਆਟੇ ਪਾਣੀ ਭੂਆ ਸੁਲੱਖਣੀ ਨੇ ਪਾਇਆ। ਆਟੇ ਪਾਣੀ ਭੂਆ ਸੁਲੱਖਣੀ ਨੇ ਪਾਇਆ।
ਦੇ ਦੇ ਪਹਿਲਾਂ ਹੀ। ਕਿੰਨੀ ਸੋਹਣੀ ਲੱਗੀ ਨਾ, ਪੈਰਾਂ ਤੇ ਵੀ ਲਵਾਈ।
ਪੈਰਾਂ ਦੇ ਪੈਰ ਦੇ।
ਤੇ ਲਵਪ੍ਰੀਤ ਦੇ ਨੀ ਲਾਉਣੀ ਮਾੜੀ ਮੋਟੀ?
ਲਵਪ੍ਰੀਤ ਦੇ ਲਾਵਾਂਗੇ।
ਹੈਨਾ?
ਮੈਂ ਆਪ ਲਾਉਂਗੀ ਨਾ।
ਹਾਂ। ਸਰਬਜੀਤ, ਗਾਓ। ਪਾ ਲਓ ਬੇਟਾ ਪਜਾਮਾ। ਸੋਹਣੀ ਚੜ੍ਹ ਗਈ, ਬਹੁਤ ਸੋਹਣੀ ਚੜ੍ਹੀ। ਮੇਰੇ video, okay, okay, okay.
video,
ਹਾਂ, ਭਾਬੀਆਂ ਨੇ ਵੀ ਲਾ ਲਈ ਬਈ। ਦੂਜਾ ਪਾਸਾ ਬਹੁਤ ਸੋਹਣੀ ਚੜ੍ਹੀ। ਸੁਬਹ ਨੂੰ ਪੂਰਾ ਡਾਰਕ ਹੋ ਜਾਣਾ ਕਲਰ।
ਹੋ ਜਾਣਾ।
ਹਾਂ। ਬਸ ਫਿਨਿਸ਼। ਵਾਹਵਾ ਰੌਣਕ ਲੱਗੀ। ਬੇਟਾ, ਖਾਣਾ ਖਾ ਲਿਆ? ਕੁਛ ਹੋਰ ਦੁੱਧ ਦੁੱਧ?
ਨਾ, ਨਾ, ਬਸ।
ਜਸਪ੍ਰੀਤ, ਦੁੱਧ ਪਾਣੀ ਪਿਆ ਦੇਣਾ ਸੀ।
ਪਿਆਉਨੇ ਆ ਵੇ।
ਤੈਨੂੰ ਕੀ ਹੋਇਆ ਅੱਜ?
ਇੱਧਰ ਦੀਦੀ ਪਿੱਛੇ ਛੋੜ ਦੇ।
ਅਸੀਂ ਚੱਲਦੇ ਆਂ। ਆਹੋ, ਤੇਰਾ ਤਾਂ।
ਨਾਨਕੀਆਂ ਵਾਲੀਆਂ ਵਾਰੀਆਂ।